ਚੰਡੀਗੜ੍ਹ ਨਗਰ ਨਿਗਮ ਵੱਲੋਂ ਚੰਡੀਗੜ੍ਹ ਵਿੱਚ ਸਥਿਤ ਇੱਕ ਸੌ ਛੇ ਧਾਰਮਿਕ ਸਥਾਨਾਂ ਨੂੰ ਤੋੜਨ ਦੇ ਹੁਕਮ ਦਿੱਤੇ ਗਏ ਹਨ, ਜਿਸ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਬਣਿਆ ਗੁਰੂ ਘਰ ਵੀ ਸ਼ਾਮਲ ਹੈ, ਜਿਸ ਨੂੰ ਲੈ ਕੇ ਸਮੂਹ ਸੰਗਤਾਂ ਅਤੇ ਸੰਤਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਲਏ ਗਏ ਇਸ ਫੈਸਲੇ ਦੀ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦਿਆਂ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਪ੍ਰਧਾਨ ਅਤੇ ਡੇਰਾ ਭਰੋਮਜਾਰਾ ਦੇ ਮੌਜੂਦਾ ਗੱਦੀ ਨਸ਼ੀਨ ਇੱਕ ਸੌ ਅੱਠ ਸੰਤ ਕੁਲਵੰਤ ਰਾਮ ਭਰੋਮਜਾਰਾ ਜੀ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ। ਸੰਤਾਂ ਨੇ ਪ੍ਰਸ਼ਾਸਨ ਨੂੰ ਤਾੜਨਾ ਲਾਉਂਦਿਆਂ ਕਿਹਾ ਕਿ ਸਮਾਜ ਵਿਰੋਧੀ ਸਰਕਾਰਾਂ ਸਾਡੇ ਜ਼ਖਮਾਂ ਨੂੰ ਮੁੜ ਹਰਾ ਨਾ ਕਰੇ, ਨਹੀਂ ਤਾਂ ਇਸ ਦਾ ਨਤੀਜਾ ਬਹੁਤ ਭਿਆਨਕ ਹੋਵੇਗਾ। ਉਹਨਾਂ ਅਪੀਲ ਕੀਤੀ ਕਿ ਗੁਰੂ ਘਰ ਨੂੰ ਤੋੜਨ ਦੀ ਬਜਾਏ ਉਸ ਦਾ ਸੁੰਦਰੀਕਰਨ ਕੀਤਾ ਜਾਵੇ। ਇਸ ਮਸਲੇ ਨੂੰ ਲੈ ਕੇ ਸੰਤਾਂ ਦੀ ਅਗਵਾਈ ਵਿੱਚ ਨਵਾਂ ਸ਼ਹਿਰ ਦੇ ਪੁਲਿਸ ਕਮਿਸ਼ਨਰ ਨਾਲ ਵੀ ਮੁਲਾਕਾਤ ਕੀਤੀ ਗਈ।
ਕਿ ਪਰਸੋਂ ਤਕਰੀਬਨ ਇੱਕ ਗਰੁੱਪ ਰਾਹੀਂ ਇੱਕ ਮੈਸੇਜ ਮਿਲਿਆ, ਜਿਹੜਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਦਾ ਮੰਦਿਰ ਵਿਕਾਸ ਨਗਰ ਮੌਲੀ ਜਾਗਰਣ ਚੰਡੀਗੜ੍ਹ ਵਿਖੇ ਹੈ, ਜਿਹਦੇ ਇੱਕ ਆਰਡਰ ਦੀ ਕਾਪੀ ਮਿਲੀ ਕਿ ਜੀ ਪੂਰੀ ਮਾਨਵਤਾ ਦੇ ਸਤਿਗੁਰੂ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਹਨ। ਸਾਡੇ ਸਮਾਜ ਦੇ ਬਹੁਤ ਹੀ ਸਤਿਕਾਰਯੋਗ ਸਾਡੇ ਰਹਿਬਰ ਪਰਮ ਪਿਤਾ ਹਨ। ਅਸੀਂ ਜਿਹੜਾ ਜੇ ਸਰਕਾਰਾਂ ਨੇ ਉਸ ਜਿਹੜਾ ਮੰਦਿਰ ਢਾਉਣ ਦੀ ਗੱਲ ਕਰ ਰਹੀ ਆ, ਸਰਕਾਰਾਂ ਨੂੰ ਚਾਹੀਦਾ ਕਿ ਉਹਨਾਂ ਦਾ ਗੁਰੂ ਘਰ ਜਿਹੜਾ ਆ ਸੁੰਦਰੀਕਰਨ ਵਧੀਆ ਮਤਲਬ ਬਣਾਏ ਜਾਣ, ਉੱਥੇ ਵਧੀਆ ਵਧੀਆ ਹਾਲ ਬਣਾਏ ਜਾਣ। ਪਰ ਇਸ ਦੇ ਉਲਟ ਸਰਕਾਰਾਂ ਜਿਹੜੀਆਂ ਆ, ਉਹ ਗੁਰੂ ਸਾਹਿਬ ਜੀ ਦਾ ਘਰ ਗੁਰੂ ਘਰ ਢਾਹ ਰਹੀਆਂ ਹਨ। ਪਰ ਅਸੀਂ ਸੰਗਤ ਸਰਕਾਰਾਂ ਨੂੰ ਸਾਰੇ ਸਮਾਜ ਵੱਲੋਂ ਬੇਨਤੀ ਕਰਦੇ ਹਾਂ, ਸੁਪਰੀਮ ਕੋਰਟ ਨੂੰ ਵੀ, ਉੱਥੇ ਦੀ ਮਿਊਨਿਸਪਲ ਕਾਰਪੋਰੇਸ਼ਨ ਕਮੇਟੀ ਨੂੰ ਵੀ, ਕਿ ਉਹਨੂੰ ਢਾਇਆ ਨਾ ਜਾਵੇ, ਉਸ ਨੂੰ ਮਤਲਬ ਸੁੰਦਰ ਬਣਾਇਆ ਜਾਵੇ। ਜੇ ਸਰਕਾਰਾਂ ਆਪਣੇ ਅੜੀਅਲ ਵਤੀਰੇ ਤੋਂ ਗੁਰੂ ਰਵਿਦਾਸ ਮਹਾਰਾਜ ਦਾ ਗੁਰੂ ਘਰ ਢਾਇਆ, ਅਸੀਂ ਅਸੀਂ ਕੋਈ ਗੁਰੇਜ਼ ਨਹੀਂ ਕਰਾਂਗੇ ਸੰਗਤ ਨੂੰ ਹੁਕਮ ਦੇਣ ਤੋਂ, ਸੰਗਤ ਨੂੰ ਬੇਨਤੀ ਕਰਨ ਤੋਂ ਕੋਈ ਗੁਰੇਜ਼ ਨਹੀਂ ਕਰਾਂਗੇ ਵੀ ਸੰਗਤ ਸੰਗਤ ਜੇ ਉੱਥੇ ਜੇਸੀਬੀ ਢਾਉਣ ਆਊਗੀ, ਅਸੀਂ ਉੱਥੇ ਤੇਲ ਸੱਟ ਕੇ ਵਿੱਚੇ ਵਿੱਚੇ ਜਿਹੜਾ ਵੀ ਆਊਗਾ ਉਹਨੂੰ ਅੱਗ ਲਾ ਦੇਵਾਂਗੇ। ਅਸੀਂ ਕਦੇ ਵੀ ਗੁਰੂ ਸਾਹਿਬ ਦਾ ਗੁਰੂ ਘਰ ਢਹਿੰਦਾ ਦੇਖ ਕੇ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਸਾਡਾ ਅੱਗੇ ਮਤਲਬ ਸੰਗਤਾਂ ਸਰਕਾਰਾਂ ਸਾਨੂੰ ਹੋਰ ਨਾ ਸਾਡਾ ਸਾੜਨ, ਅਸੀਂ ਤਾਂ ਪਹਿਲੇ ਹੀ ਸੜੇ ਹੋਏ ਆ। ਪਰ ਜਦੋਂ ਸਾਡਾ ਦਿੱਲੀ ਤੁਗਲਕਾਬਾਦ ਗੁਰੂ ਘਰ ਢਾਇਆ, ਸਾਡੇ ਜਿਹੜੇ ਪਹਿਲੇ ਜ਼ਖਮ ਆ ਉਹਨਾਂ ਨੂੰ ਹਰੇ ਨਾ ਕਰਨ। ਸਰਕਾਰਾਂ ਨੂੰ ਅਸੀਂ ਬੇਨਤੀ ਕਰਦੇ ਆ ਇਹਨਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਇਸ ਦੇ ਨਤੀਜੇ ਬਹੁਤ ਉਲਟ ਜਾਣਗੇ, ਜਿਹੜਾ ਸਰਕਾਰਾਂ ਨੂੰ ਖਮਿਆਜਾ ਭੁਗਤਣਾ ਪਵੇਗਾ, ਜਿਸ ਦੀ ਜ਼ਿੰਮੇਵਾਰ ਸਰਕਾਰ ਅਤੇ ਪ੍ਰਸ਼ਾਸਨ ਹੋਵੇਗਾ। ਮੈਂ ਸਾਰੀਆਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਕਿ ਤੀਹ ਤਰੀਕ ਦੀ ਵੀ ਇੱਕ ਮੀਟਿੰਗ ਰੱਖੀ ਆ, ਸਾਰੀਆਂ ਸੰਗਤਾਂ ਨੇ ਪੂਰਿਆਂ ਨੇ ਉੱਥੇ ਜਾਣ ਦੀ ਕਿਰਪਾਲਤਾ ਕਰਨੀ, ਤਾਂ ਜੋ ਸਾਡੇ ਗੁਰੂ ਰਵਿਦਾਸ ਮਹਾਰਾਜ ਦਾ ਗੁਰੂ ਘਰ ਉਹ ਬਚਿਆ ਜਾ ਸਕੇ। ਜੈ ਗੁਰਦੇਵ, ਧੰਨ ਗੁਰਦੇਵ, ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।